ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਪਰਿਵਾਰ ਕੋਲੋਂ ਵੀਡੀਓ ਬਣਾ ਰਹੇ ਆ। ਘਰੇ ਦੁੱਧ ਤੇ ਪਸ਼ੂ ਲਾਏ ਵੇ ਆ, ਦੇਖ ਸਕਦੇ ਆ, ਤੇ ਇੰਨੇ ਕੁ ਨਗ ਰੱਖੇ ਵੇ ਆ ਬਾਈ ਦੇ ਘਰੇ ਦੁੱਧ ਪਾਉਣ ਵਾਸਤੇ ਹੀ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ। ਆਹ ਵੈੜ ਵਿਕਾਊ ਕੀਤੀ ਬਾਈ ਨੇ ਇੱਕ। ਇੱਕ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ। ਡਿਟੇਲ ਦੋਸਤੋ ਮੈਂ ਹੀ ਦੱਸਣੀ ਆ। ਮਹੀਨਾ ਇਹਨੂੰ ਸੂਈ ਨੂੰ ਹੋ ਗਿਆ, ਬੱਚਾ ਇਹਦਾ ਮਰ ਗਿਆ। 16 ਕਿਲੋ ਦੁੱਧ ਜਿਹੜਾ ਦੋ ਟਾਈਮ ਤਿੰਨ ਟਾਈਮ ਤੁਸੀਂ ਤਸੱਲੀ ਕਰ ਸਕਦੇ। 16 ਲੀਟਰ ਦੁੱਧ ਪੂਰਾ ਤਿਆਰ ਆ ਇਹਦੇ ਹੇਠਾਂ ਜਿਹੜਾ ਹੁਣ ਚੋਣ ਵਾਲਾ। ਇੱਕ ਪਾਸੇ ਵਾਲਾ ਦੋਸਤੋ ਇਹਦਾ ਆਹ ਹੱਡ ਬੈਠਾ ਵਾ, ਉਸ ਹਿਸਾਬ ਤੇ ਤੁਸੀਂ ਜੱਜਮੈਂਟ ਕਰ ਸਕਦੇ ਆ। ਬਾਕੀ ਮੁੱਲ ਵੀ ਬਾਈ ਜਾਇਜ਼ ਹੀ ਹੋਊਗਾ, ਫੋਨ ਤੇ ਕਰੂਗਾ। ਥਣ ਹਵਾਨੇ ਦੀ ਜਿੰਨੀ ਵੀ ਆ ਸਾਫ ਸੁਥਰੀ ਆ, ਕੱਦ ਪੂਰੇ ਵੱਡੇ ਕੱਦ ਕਾਠ ਦੀ ਆ, ਦੇਖ ਸਕਦੇ ਆ। ਕੱਦ ਦੋਸਤੋ ਇਹਦਾ ਪੂਰਾ ਵੱਡਾ, ਹਵਾਨਾ ਵੀ ਦੇਖ ਸਕਦੇ ਆ। ਠੰਡੀ ਸੀਲ ਪੂਰੀ ਆ, ਚੋਣ ਚ ਐ ਨੀਗਾ ਵੀ ਕ੍ਰੋਸ ਪੰਚ ਹੋਊਗੀ ਤੇ ਗਰਮ ਹੋਊਗੀ, ਠੰਡੀ ਸੀਲ ਬਥੇਰੀ ਆ ਚੋਣ ਚ। ਤੇ ਦੇਖ ਸਕਦੇ ਦੋਸਤੋ।
ਇਹਦਾ ਪਾਊਗਾ ਉਹਨੂੰ ਨਿਆਣਾ ਪਾਈ ਮਿੰਟ।
ਠੀਕ ਆ, ਨਿਆਣਾ ਦੋਸਤੋ ਪਾ ਕੇ ਠੰਡੀ ਸੀਲ ਬਥੇਰੀ ਆ, ਬੁੜੀਆਂ ਹੀ ਚੋਂਦੀਆਂ ਬਾਈ ਦੇ ਘਰੇ। ਤੇ ਫੋਨ ਨੰਬਰ ਤੁਹਾਨੂੰ ਦੱਸ ਦਿੰਨੇ ਆ ਅਸੀਂ। ਥਣ ਸੋਹਣਾ, ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਲੱਗਾ ਵਾ, ਦੇਖ ਸਕਦੇ ਆ। ਚਾਰੇ ਥਣ ਗੈਪ 'ਚ ਨਿਖੜਵੇਂ ਸੋਹਣੇ ਲੱਗੇ ਵੇ ਆ। ਤੇ ਇੱਕ ਮਹੀਨਾ ਦੋਸਤੋ ਇਹਨੂੰ ਸੂਈ ਨੂੰ ਹੋ ਗਿਆ। ਇਹ ਵੈੜ ਵਿਕਾਊ ਆ ਬਾਈ ਕੋਲੇ ਆ। ਦੋਸਤੋ ਬਾਈ ਦਾ ਨੰਬਰ ਹੈਗਾ 9804476317, 9804476317, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਅੱਜ ਦੀ ਵੀਡੀਓ 'ਚ ਦੋਸਤੋ ਇਹ ਵੈੜ ਹੀ ਵਿਕਾਊ ਆ, ਜ਼ਰੂਰ ਕਨੈਕਟ ਕਰ ਲਿਓ। ਜਿਹਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਵਧੀਆ ਰਹੂਗੀ, ਦੁੱਧ ਵੀ ਸੰਘਣਾ ਹੋਊਗਾ ਦੋਸਤੋ। ਤੇ ਚੰਗੀ ਵੈੜ ਆ ਪੂਰੇ ਵੱਡੇ ਕੱਦ ਕਾਠ ਵਾਲੀ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।